ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਗੋਲੜੀ, ਤਹਿਸੀਲ ਆਨੰਦਪੁਰ ਸਾਹਿਬ ਵੀ ਪੈ ਜਾਂਦੀ ਹੈ, ਨੰਗਲ ਡੈਮ ਵੀ ਪੈ ਜਾਂਦੀ ਹੈ, ਜ਼ਿਲ੍ਹਾ ਦੋਸਤੋ ਰੋਪੜ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਵਪਾਰ ਦਾ ਕੰਮ ਕਰਦਾ, ਸੋਹਣਾ ਕੰਮ ਆ ਬਾਈ ਦਾ। ਇਸ ਇਸ ਫਾਰਮ 'ਚ ਦੋਸਤੋ ਆਪਣੇ ਚੈਨਲ ਤੇ ਰੂਟੀਨ 'ਚ ਹੀ ਵੀਡੀਓ ਅਪਲੋਡ ਹੁੰਦੀਆਂ, ਸਾਫ ਸੁਥਰਾ ਕੰਮ ਆ ਬਾਈ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪਲੂਣ ਜਰਸੀ ਦਿਖਾਉਂਗਾ, ਹਜੇ ਕਰਮਾਂ ਵਾਲੀ ਗੱਭਣ ਆ, ਤਿਆਰੀ ਸੋਹਣੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆਜੂ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਦੋਸਤੋ, ਇੱਕ ਨੰਬਰ ਸੋਹਣੀ ਜਰਸੀ ਆ ਬਾਈ ਦੀ, ਕਾਫੀ ਕਲਰ ਦੀ, ਪਹਿਲਾ ਸੂਆ ਸੂਣ ਵਾਲੀ ਆ, ਮੂੰਹ ਤੋਂ ਦੋ ਦੰਦ, ਬੂਥੀ ਬਾਤੀ ਬਹੁਤ ਸੋਹਣੀ ਆ। ਡੇਟ ਮੁਤਾਬਕ ਦੋਸਤੋ ਇੱਕ ਹਫ਼ਤੇ ਦੀ ਕੱਚੀ ਆ। ਅੱਗੇ ਦੋਸਤੋ ਡੈਨਮਾਰਕ ਦੇ ਚਾਲੀ ਇੱਕ ਸੌ ਅਠੱਤੀ ਸੀਮਨ ਤੋਂ ਗੱਭਣ ਆ। ਦੁੱਧ ਮਦਰ ਦਾ ਬਾਈ ਕਹਿੰਦਾ ਚੌਵੀ ਪੱਚੀ ਕਿਲੋ ਦਾ ਸੀਗਾ, ਆਪ ਦੁੱਧ ਵੱਛੀ ਚੰਗਾ ਪਿਆ ਜੂ। ਆਪ ਦੋਸਤੋ ਬਾਈ ਜੀ ਹੁਣੇ ਕਹਿੰਦੇ ਜ਼ਿਗ ਦੇ ਸੀਮਨ ਦੀ ਆ, ਦੁੱਧ ਵੀਹ ਕਿਲੋ ਬਾਈ ਕਹਿੰਦਾ ਖੁੱਲਾ ਪਿਆ ਜੂ ਵੱਛੀ। ਬਾਕੀ ਦੋਸਤੋ ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਬੂਤੀ ਬਾਤੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਹਾਈਟ ਵਾਈਜ਼ ਦੋਸਤੋ ਕੋਈ ਛੋਟੀ ਜਰਸੀ ਨਹੀਂ ਹੈਗੀ, ਨਾ ਬਾਹਲੀ ਵੱਡੀ, ਦਰਮਿਆਨੇ ਜਿਹੇ ਕੱਦ ਦੀ ਜਰਸੀ ਹੈ। ਬਾਕੀ weight ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ weight ਵਾਲੀ ਹੈ, ਚਾਰ ਚੁਫੇਰੇ ਗੋਲ ਮਟੋਲ ਪਈ ਆ, ਪੈਠ ਪੋੜਾ ਸੋਹਣਾ ਚੌੜਾ, ਬੂਥੀ ਬਾਤੀ ਬਹੁਤ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਦੁੱਧ ਵੀਹ ਕਿਲੋ ਬਾਈ ਕਹਿੰਦਾ ਖੁੱਲਾ ਪਿਆ ਜੂ। ਰੇਟ ਬਾਈ ਕਹਿੰਦਾ ਵੱਛੀ ਦਾ ਫੋਨ ਤੇ ਕਰਾਂਗੇ। ਸੋ ਦੋਸਤੋ ਜਿਹਨੂੰ ਪਸੰਦ ਆ ਜੂਗੀ, ਨੰਬਰ ਦੋਸਤੋ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਦੋਸਤੋ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਦੋਸਤੋ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਦਿਲੋਂ ਧੰਨਵਾਦ ਆ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ।